ਵੀ ਲੋਕ ਤਾਂ ਨਾ ਦਾਜ ਲੈਂਦੇ ਆ ਤੇ ਜੇ ਕੋਈ ਰਿਸ਼ਤਾ ਕਰਾਉਂਦਾ ਹੈ, ਲੈਣ ਦੀ ਬਜਾਏ ਦਾਜ ਦੇਣਾ ਹੈਗਾ।
ਇਹ ਨਾ ਵੀ ਇਹ ਬੰਦਾ ਵੈਲ ਕਰਦਾ ਹੈ ਜਾਂ ਇਹਦੇ 'ਚ ਕੋਈ ਕਮੀ ਹੈ, ਆਪਾਂ 100 ਰੁਪਏ ਵਾਲੇ ਸਟਾਂਪ ਤੇ ਲਿਖ ਕੇ ਦੇ ਸਕਦੇ ਹਾਂ।
ਲਓ ਵੀ ਮਿੱਤਰੋ, Ford 3600 ਬਾਈ ਗਿਫਟ ਕਰਨਾ ਫ੍ਰੀ ਦੇ ਵਿੱਚ। Ford 3600 ਆ, ਕਿਉਂ ਦਿੰਦੇ ਆ, ਕੀ ਕਾਰਨ ਹੈ? ਕੋਈ ਲੋਟਰੀ ਸਿਸਟਮ ਨਹੀਂ, ਕੁਝ ਨਹੀਂ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰੇ ਪੰਚਾਇਤ ਮੈਂਬਰਾਂ ਨੂੰ ਪਹਿਲਾਂ ਤਾਂ ਜੀ। ਕੀ ਕਾਰਨ ਹੈ Ford 3600 ਤੁਸੀਂ ਕਿਉਂ ਦਿੰਦੇ ਹੋ?
ਇਹ ਆ ਬਾਈ ਆ।
ਨਾਮ ਕੀ ਹੈ ਬਾਈ ਦਾ?
ਬਾਈ ਦਾ ਨਾਮ ਗੋਰੀ ਸਿੰਘ ਹੈ।
ਅੱਛਾ ਜੀ, ਗੌਰੀ ਸਿੰਘ ਬਾਈ ਦਾ ਨਾਮ ਹੈ।
ਹਾਂ, ਪਥਰਾਲਾ ਪਿੰਡ ਹੈ ਇਹਦਾ।
ਅੱਛਾ ਜੀ।
ਬਠਿੰਡੇ ਜ਼ਿਲ੍ਹੇ ਦੇ ਵਿੱਚ। ਤੇ 4 ਕਿੱਲੇ ਜ਼ਮੀਨ ਹੈ ਇਹਦੇ ਕੋਲੇ, ਬਾਈ ਕੋਲੇ।
ਅੱਛਾ ਜੀ।
ਤੇ ਵਧੀਆ ਮਿਹਨਤੀ ਬੰਦਾ, ਤੜਕੇ ਪਹਿਲਾਂ ਅਖਬਾਰ ਵੰਡ ਕੇ ਆਉਂਦਾਗਾ।
ਠੀਕ ਹੈ ਜੀ।
ਤੇ ਉਦੋਂ ਬਾਅਦ ਟਰੈਕਟਰਾਂ ਦਾ ਵਪਾਰ ਵੀ ਕਰਦਾ ਇਹ, ਤਿੰਨ ਚਾਰ ਟਰੈਕਟਰ ਹੁੰਦੇ ਆ ਇਹਦੇ ਕੋਲੇ।
ਠੀਕ ਹੈ ਜੀ।
4 ਕਿੱਲੇ ਪੈਲੀ ਆ ਗਈ ਤੇ ਵਿਚਾਰਾ ਬਸ ਪਹਿਲਾਂ ਤਲਾਕ ਹੋ ਗਿਆ ਸੀਗਾ, ਤਲਾਕ ਹੋ ਗਿਆ ਤੇ ਹੁਣ ਇਹ ਵਿਚਾਰਾ ਰੋਟੀ ਕੰਨੋਂ ਉਹ ਆ, ਮਾਂ ਹੈਗੀ ਤੇ ਪਿਓ ਆ, ਇੱਕ ਭਾਈ ਆ।
ਠੀਕ ਹੈ ਜੀ।
ਜੇ ਕੋਈ ਰਿਸ਼ਤਾ ਕਰਾ ਦੂਗਾ ਆ, ਫੋਰ ਟਰੈਕਟਰ ਦੇ ਦਾਂਗੇ ਆਪਾਂ ਉਹਨੂੰ ਵਿਚਾਰੇ।
ਚਾਰ ਕੰਮ ਕਰਦਾ ਜੀ ਬਾਈ?
ਹਾਂ, ਚਾਰ ਕੰਮ ਕਰਦਾ।
ਪਹਿਲਾਂ ਅਖਬਾਰ ਵੰਡਦਾ, ਦੂਜਾ ਮਕੈਨਿਕ ਵੀ ਆ, ਤੀਜਾ ਵੀ ਟਰੈਕਟਰਾਂ ਦੇ ਵਪਾਰ ਵੀ ਆ, ਚੌਥਾ ਖੇਤੀਬਾੜੀ ਵੀ ਕਰਦਾ।
ਅਖਬਾਰ ਵੰਡ ਕੇ ਆਉਂਦਾ ਤੜਕੇ। ਮਕੈਨਿਕ ਵੀ ਆ।
ਚਾਰ ਕੰਮ ਆ।
ਪਸ਼ੂ ਰੱਖੇ ਹੋਏ ਆ ਘਰੇ, ਵਧੀਆ ਕੰਮ ਆ ਇਹਦਾ।
ਅੱਛਾ ਜੀ।
ਸੋਹਣਾ ਘਰ ਆ।
ਤੇ ਬਈ ਲੈਣਾ ਤਾਂ ਤੁਸੀਂ ਕੁਝ ਹੈ ਹੀ ਨਹੀਂ, ਹੈ ਨਾ?
ਕੁਝ ਨਹੀਂ ਲੈਣਾ ਆਪਾਂ, ਤਾਂ ਦੇ ਦਾਂਗੇ ਟਰੈਕਟਰ।
ਟਰੈਕਟਰ ਦੇਣਾ ਹੈ।
ਭਾਵੇਂ ਕੁੜੀ ਵਾਲਾ ਲੈ ਲੇ, ਭਾਵੇਂ ਵਿਚੋਲਾ ਲੈ ਲੇ।
ਤੇ ਲਓ ਮਿੱਤਰੋ, ਵੱਡੀ ਗੱਲ ਇਹ ਵੀ ਹੈ ਵੀ ਲੋਕ ਤਾਂ ਨਾ ਦਾਜ ਲੈਂਦੇ ਆ ਤੇ ਬਾਈ ਇੱਥੇ ਬਈ ਜੇ ਕੋਈ ਰਿਸ਼ਤਾ ਕਰਾਉਂਦਾ ਹੈ ਜਾਂ ਸਿੱਧਾ ਵੀ ਕਰਦੇ ਆ ਰਿਸ਼ਤਾ, ਤਾਂ ਮਿੱਤਰੋ ਟਰੈਕਟਰ ਦੇਣਾ ਹੈਗਾ, ਲੈਣ ਦੀ ਬਜਾਏ ਦਾਜ ਦੇਣਾ ਹੈਗਾ। ਲੀਨ ਦਾ ਸਕਰੀਨ ਤੇ ਬਾਈ ਜੀ ਗੱਲਬਾਤ ਕਰ ਸਕਦੇ।
ਕਈ ਵਾਰੀ ਕੋਈ ਕਲੇਸ਼ ਝਗੜਾ ਹੋ ਜਾਂਦਾ, ਤਲਾਕ ਹੋ ਜਾਂਦਾ, ਛੱਡੀ ਹੋਵੇ, ਉਹ ਵੀ ਲੈ ਲਾਂਗੇ।
ਧੰਨਵਾਦ ਜੀ ਸਾਰਿਆਂ ਨੂੰ ਬਈ।